ਰਾਜਵੀਰ ਜਵੰਦੇ ਦੀ ਕਲਾਸਮੇਟ, ਜੋ ਉਸ ਦੇ ਨਾਲ ਕਾਲਜ ਦੇ ਵਿੱਚ ਪੜ੍ਹਦੀ ਸੀ, ਉਸ ਨੇ ਅਜਿਹੇ ਖੁਲਾਸੇ ਕੀਤੇ ਹਨ ਜਿਸ ਨੇ ਸਾਰਿਆਂ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਜਵੰਦੇ ਦੀ ਕਲਾਸਮੇਟ ਨੇ ਕੈਮਰੇ ਸਾਹਮਣੇ ਆ ਕੇ ਅਜਿਹੀਆਂ ਗੱਲਾਂ ਦੱਸੀਆਂ ਜੋ ਰਾਜਵੀਰ ਜਵੰਦੇ ਦੀ ਜ਼ਿੰਦਗੀ ਬਾਰੇ, ਜੋ ਅੱਜ ਤੱਕ ਕਿਸੇ ਨੇ ਨਹੀਂ ਸੁਣੀਆਂ ਸੀ। ਉਸ ਕੁੜੀ ਨੇ ਦੱਸਿਆ, ਜੋ ਕਾਲਜ ਟਾਈਮ ਤੋਂ ਲੈ ਕੇ ਯੂਨੀਵਰਸਿਟੀ ਤੱਕ ਉਸ ਦੇ ਨਾਲ ਪੜ੍ਹੀ, ਉਸ ਨੇ ਅਜਿਹੀਆਂ ਗੱਲਾਂ ਦੱਸੀਆਂ ਕਿ ਰਾਜਵੀਰ ਜਵੰਦਾ ਇੱਕ ਸਿੰਪਲ ਤੇ ਸਾਦਗੀ ਨਾਲ ਭਰਿਆ ਹੋਇਆ ਇਨਸਾਨ ਸੀ। ਪਰ ਜੋ ਕੁਝ ਉਸ ਨੇ ਦੱਸਿਆ, ਉਸ ਨੂੰ ਸੁਣ ਕੇ ਕਿਸੇ ਦੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ। ਉਹ ਦੱਸਦੀ ਹੈ ਕਿ ਰਾਜਵੀਰ ਜਵੰਦੇ ਦਾ ਸੁਭਾਅ ਬਹੁਤ ਵਧੀਆ ਸੀ। ਉਹ ਜਿਸ ਨੂੰ ਵੀ ਇੱਕ ਵਾਰ ਹੱਸ ਕੇ ਬੁਲਾ ਲੈਂਦਾ, ਉਹ ਉਸ ਦਾ ਚੰਗਾ ਦੋਸਤ ਬਣ ਜਾਂਦਾ। ਰਾਜਵੀਰ ਜਵੰਦਾ ਆਪਣੇ ਸਾਰੇ ਦੋਸਤਾਂ ਨੂੰ ਇੱਕ ਪਰਿਵਾਰ ਵਾਂਗ ਰੱਖਦਾ ਸੀ ਤੇ ਉਹਨਾਂ ਨੂੰ ਆਪਣੇ ਭਰਾ ਵਾਂਗ ਮੰਨਦਾ ਸੀ। ਐਕਸੀਡੈਂਟ ਤੋਂ ਛੇ ਦਿਨ ਪਹਿਲਾਂ ਰਾਜਵੀਰ ਜਵੰਦੇ ਦੀ ਆਪਣੇ ਦੋਸਤ ਹਰਪਿੰਦਰ ਭੁੱਲਰ ਨਾਲ ਗੱਲਬਾਤ ਹੋਈ। ਉਹਨਾਂ ਨੇ ਜਿਵੇਂ ਇੱਕ ਦੋਸਤ ਇੱਕ ਦੂਜੇ ਨਾਲ ਕਾਲਜ ਦੇ ਵਿੱਚ ਗੱਲਾਂ ਕਰਦੇ ਨੇ, ਆਪਾਂ ਵੇਖਿਆ ਹੀ ਆ, ਖੁੱਲ੍ਹ ਕੇ ਆਪਣੇ ਦਿਲ ਦੀ ਗੱਲ ਇੱਕ ਦੂਜੇ ਨੂੰ ਦੱਸਦੇ ਨੇ। ਦੋਸਤ ਭੁੱਲਰ ਨੇ ਰਾਜਵੀਰ ਜਵੰਦੇ ਨੂੰ ਹੱਸਦੇ ਹੱਸਦੇ ਕਿਹਾ ਕਿ ਆਪਣੇ ਇੱਕ ਮਿੱਤਰ ਦਾ ਵਿਆਹ ਹੈ। ਉਸਨੇ ਕਿਹਾ ਕਿ ਮੈਂ ਅਖਾੜਾ ਰਾਜਵੀਰ ਜਵੰਦੇ ਦਾ ਹੀ ਲਾਉਣਾ ਹੈ, ਤਾਂ ਇਸ ਕਰਕੇ ਤੇਰੇ ਤੋਂ ਤਰੀਕ ਪੁੱਛ ਰਹੇ ਨੇ, ਫਿਰ ਉਸੇ ਦਿਨ ਦੀ ਉਹ ਵਿਆਹ ਦੀ ਤਰੀਕ ਰੱਖਣਗੇ। ਪਰ ਰਾਜਵੀਰ ਜਵੰਦੇ ਨੇ ਹੱਸਦੇ ਹੱਸਦੇ ਕਿਹਾ ਕਿ ਹੁਣ ਤਾਂ ਯਾਰ ਤਿੰਨ ਮਹੀਨੇ ਤੱਕ ਸਾਰੇ ਪ੍ਰੋਗਰਾਮ ਬੁੱਕ ਨੇ, ਤੁਸੀਂ ਕੋਈ ਹੋਰ ਹੱਲ ਕਰ ਲਓ। ਬਾਕੀ ਤੁਸੀਂ ਵਿਆਹ ਦੀ ਡੇਟ ਰੱਖ ਲਓ, ਤੁਸੀਂ ਜਿਹੜੇ ਕਲਾਕਾਰ ਨੂੰ ਕਹੋਗੇ ਮੈਂ ਉਸ ਨੂੰ ਆਪ ਕਹਿ ਦੇਵਾਂਗਾ ਤੇ ਉਸ ਨਾਲ ਰੇਟ ਦੀ ਗੱਲ ਵੀ ਮੈਂ ਆਪ ਖੁਦ ਹੀ ਕਰ ਲਵਾਂਗਾ, ਪਰ ਮੈਂ ਉਸ ਟਾਈਮ ਤੁਹਾਡੇ ਕੋਲ ਉੱਥੇ ਨਹੀਂ ਹੋਵਾਂਗਾ। ਰਾਜਵੀਰ ਜਵੰਦੇ ਨੂੰ ਜਦੋਂ ਭੁੱਲਰ ਨੂੰ ਕਿਹਾ ਤਾਂ ਭੁੱਲਰ ਨੇ ਅੱਗੋਂ ਹੱਸ ਕੇ ਇਹ ਕਹਿ ਦਿੱਤਾ ਕਿ ਤੂੰ ਤਾਂ ਯਾਰ ਸਾਰਿਆਂ ਦਾ ਹੀ ਦਿਲ ਜਿੱਤ ਲੈਣਾ ਏ। ਪਰ ਕੀ ਪਤਾ ਸੀ ਇਹ ਗੱਲ ਸੱਚ ਹੋਣੀ ਆ, ਰਾਜਵੀਰ ਜਵੰਦੇ ਨੇ ਸੱਚੀਂ ਉਸ ਟਾਈਮ ਕਿਸੇ ਕੋਲ ਨਹੀਂ ਸੀ ਹੋਣਾ। ਉਸ ਦੀ ਕਲਾਸਮੇਟ ਕਹਿੰਦੀ ਹੈ, ਸ਼ਾਇਦ ਰਾਜਵੀਰ ਜਵੰਦੇ ਨੂੰ ਜਿਵੇਂ ਕੋਈ ਪਹਿਲਾਂ ਹੀ ਇਸ਼ਾਰੇ ਮਿਲਣ ਲੱਗ ਗਏ ਹੋਣ। ਉਹ ਗੱਲਾਂ ਹੀ ਅਜਿਹੀਆਂ ਕਰਦਾ ਹੁੰਦਾ ਸੀ ਕਿ ਇੱਥੇ ਕਿਸੇ ਨੇ ਨਹੀਂ ਰਹਿਣਾ, ਸਭ ਨੇ ਇਸ ਦੁਨੀਆ ਤੋਂ ਚਲੇ ਜਾਣਾ। ਸ਼ਾਇਦ ਜਿਵੇਂ ਉਸ ਨੂੰ ਕੋਈ ਪਹਿਲਾਂ ਸੰਕੇਤ ਮਿਲਦੇ ਹੋਣ ਕਿ ਸ਼ਾਇਦ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਭੁਚਾਲ ਆਉਣ ਵਾਲਾ, ਜਿਸ ਨੇ ਉਸ ਦੇ ਸਾਰੇ ਪਰਿਵਾਰ ਨੂੰ ਹਿਲਾ ਕੇ ਰੱਖ ਦੇਣਾ ਹੈ। ਉਸਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਰਾਜਵੀਰ ਜਵੰਦਾ ਇੱਕ ਬਹੁਤ ਵਧੀਆ ਇਨਸਾਨ ਸੀ। ਭਾਵੇਂ ਕਾਲਜ ਟਾਈਮ ਪੜ੍ਹਦੇ ਸਾਡੇ ਨਾਲ ਇੱਕ ਉਹ ਨੋਰਮਲ ਮੁੰਡਾ ਸੀ, ਪਰ ਜਦੋਂ ਕਾਲਜ ਤੋਂ ਬਾਅਦ ਉਹ ਇੱਕ ਸੈਲੀਬ੍ਰਿਟੀ ਬਣ ਗਿਆ, ਵੱਡੇ ਸਟਾਰਾਂ ਵਿੱਚ ਉਸ ਦਾ ਨਾਂ ਸੀ, ਪਰ ਉਸਨੇ ਕਦੇ ਆਪਣੇ ਯਾਰਾਂ ਦੋਸਤਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋਣ ਦਿੱਤਾ ਸੀ ਕਿ ਉਸ ਦਾ ਇੰਨਾ ਨਾਮ ਹੋ ਗਿਆ, ਦੌਲਤ ਸ਼ੋਹਰਤ ਆ ਗਈ, ਪੈਸਾ ਆ ਗਿਆ, ਉਹ ਜਿਵੇਂ ਕਾਲਜ ਦੇ ਵਿੱਚ ਸਾਰਿਆਂ ਨੂੰ ਹੱਸ-ਹੱਸ ਕੇ ਬੁਲਾਉਂਦਾ ਸੀ, ਜਦੋਂ ਕਿਤੇ ਰਾਹ ਦੇ ਵਿੱਚ ਮਿਲਣਾ ਤਾਂ ਉਸਨੇ ਆਪਣੇ ਪੁਰਾਣੇ ਯਾਰਾਂ ਦੋਸਤਾਂ ਨੂੰ ਉਸੇ ਤਰ੍ਹਾਂ ਹੀ ਬੁਲਾਉਣਾ ਜਿਵੇਂ ਯੂਨੀਵਰਸਿਟੀ ਟਾਈਮ ਬੁਲਾਉਂਦਾ ਸੀ। ਜਿੱਥੇ ਪੰਜਾਬ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ, ਸੰਗੀਤਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ, ਉੱਥੇ ਹੀ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ। ਉਹ ਦੱਸਦੀ ਹੈ ਕਿ ਰਾਜਵੀਰ ਜਵੰਦਾ ਆਪਣੇ ਪੁੱਤਰ ਨੂੰ ਬਹੁਤ ਪਿਆਰ ਕਰਦਾ ਸੀ ਤੇ ਹੁਣ ਜਦੋਂ ਪੁੱਤਰ ਉਸਦਾ ਇਕੱਲਾ ਰਹਿ ਗਿਆ, ਉਹ ਘਰੇ ਪੁੱਛਦਾ ਹੋਵੇਗਾ ਕਿ ਉਸਦਾ ਪਿਤਾ ਕਿੱਥੇ ਹੈ ਤੇ ਦਾਦੀ ਜਿਸ ਦੇ ਕੋਲ ਕੋਈ ਜਵਾਬ ਨਹੀਂ, ਉਸ ਦੀਆਂ ਅੱਖਾਂ ਵਿੱਚ ਸਿਰਫ ਹੰਝੂ ਹਨ। ਉਸ ਦੇ ਪਰਿਵਾਰ ਉੱਪਰ ਐਡਾ ਵੱਡਾ ਕਹਿਰ ਟੁੱਟ ਗਿਆ। ਪਰਮਾਤਮਾ, ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਭੋਗ ਵਾਲੇ ਦਿਨ ਰਾਜਵੀਰ ਜਵੰਦੇ ਦਾ ਪੁੱਤਰ ਉਸ ਨੂੰ ਯਾਦ ਕਰ ਕਰਕੇ ਰੋਂਦਾ ਰਿਹਾ, ਪਰ ਅੰਤ ਨੂੰ ਉਹ ਵਿਚਾਰਾ ਥੱਕ ਹਾਰ ਕੇ ਜਦੋਂ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਸੁੱਕ ਗਏ ਤਾਂ ਉਹ ਸੌਂ ਗਿਆ। ਪਰ ਉਸ ਬੱਚੇ ਨੂੰ ਦੱਸੇ ਕੌਣ ਕਿ ਹੁਣ ਜਿੱਥੇ ਉਸ ਦਾ ਪਿਤਾ ਚਲਾ ਗਿਆ ਹੈ, ਉਸ ਨੇ ਦੁਬਾਰਾ ਕਦੇ ਇਸ ਦੁਨੀਆ ਤੇ ਵਾਪਸ ਨਹੀਂ ਆਉਣਾ। ਸਾਰਿਆਂ ਨੇ ਜਦੋਂ ਉਹ ਰਾਜਵੀਰ ਜਵੰਦੇ ਦੇ ਬੱਚੇ ਨੂੰ ਰੋਂਦਾ ਦੇਖ ਰਹੇ ਸੀ ਤਾਂ ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਸਨ।